ਮੇਰੀ ਬੇਨਤੀ ਹੈ, ਜਪਜੀ ਸਾਹਿਬ ਦਾ ਪਾਠ ਰੋਜ਼ ਕਰਿਆ ਕਰੋ, ਪਰ ਕੈਲਕੂਲੇਟਰ ਤੇ ਨਹੀਂ ਕਰਨਾ, ਕੰਪਿਊਟਰ ਤੇ ਚੜ੍ਹਾ ਕੇ ਨਹੀਂ ਕਰਨਾ। ਇੱਕ ਇੱਕ ਪੰਕਤੀ ਜਦੋਂ ਪੜ੍ਹੋਗੇ, ਜਿਵੇਂ ਸਵੇਰੇ ਆਸਾ ਕੀ ਵਾਰ ਦਾ ਕੀਰਤਨ ਹੁੰਦਾ ਹੈ, ਪਰ ਕੀਰਤਨ ਤਾਂ ਨਹੀਂ ਹੁੰਦਾ, ਆਸਾ ਦੀ ਵਾਰ ਦਾ ਪਾਠ ਹੁੰਦਾ ਹੈ। ਕੀਰਤਨ 10-15 ਸ਼ਬਦ ਬਾਹਰੋਂ ਗਾ ਦਿੱਤੇ ਜਾਂਦੇ ਨੇ। ਜਿਸ ਦਿਨ ਖਾਲਸਾ ਜੀ ਹਰ ਗੁਰਦੁਆਰੇ ਵਿੱਚ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਹੋ ਗਿਆ, ਜਦੋਂ ਰੋਜ਼ ਪੜ੍ਹਿਆ ਗਿਆ, ਪੱਗ ਓਪੇ ਤਾਣਾ, ਆਪਣਾ ਕੀਆ ਕਮਾਣਾ, ਪੱਗ ਓਪੇ ਤਾਣਾ, ਆਪਣਾ ਕੀਆ ਕਮਾਣਾ, ਫਿਰ ਕਦੇ ਨੰਗੇ ਪੈਰੀਂ ਗੁਰਦੁਆਰੇ ਨਹੀਂ ਆਓਗੇ ਤੁਸੀਂ। ਇਸੇ ਕਰਕੇ ਤੇ ਜੋੜਾ ਘਰ ਬਣੇ ਸੀ ਗੁਰਦੁਆਰਿਆਂ ਵਿੱਚ। ਮਹਾਰਾਜ ਕਹਿੰਦੇ, ਭਾਈ ਜੇ ਤੂੰ ਪੈਰੀਂ ਜੁੱਤੀ ਨਹੀਂ ਪਾਉਂਦਾ ਤੇ ਤੂੰ ਆਪਣਾ ਕੀਤਾ ਪਾਏਗਾ। ਰਾਹ 'ਚ ਲੋਕਾਂ ਨੇ, ਕਿਸੇ ਨੇ ਥੁੱਕ ਸੁੱਟਿਆ ਹੋਏਗਾ, ਕਿਸੇ ਨੇ ਮਲ ਮੂਤਰ ਵਿਸ਼ਟਾ ਕੀਤੀ ਹੋਏਗੀ, ਕਿਸੇ ਨੇ ਤਮਾਕੂ, ਬੀੜੀ, ਸਿਗਰਟ ਪੀ ਕੇ ਸੁੱਟੀ ਹੋਏਗੀ, ਸਾਰੇ ਆਪਣੇ ਪੈਰਾਂ ਦੇ ਨਾਲ ਧੂੰਦਾ ਤੁਰਿਆ ਆਏਗਾ ਤੂੰ। ਸਾਨੂੰ ਇਦਾਂ ਲੱਗਦਾ ਵੀ ਅਸੀਂ ਬੜਾ ਹੀ ਪੁੰਨ ਕਰਮ ਕੀਤਾ। ਇਸੇ ਕਰਕੇ ਹੋ ਗਿਆ ਵੀ ਆਸਾ ਦੀ ਵਾਰ ਸੁਣੀ ਕਿਸੇ ਨੇ। ਨੰਗੇ ਪੈਰੀਂ ਤੁਰਨ ਵਾਲਿਓ, ਤੁਹਾਨੂੰ ਆਸਾ ਦੀ ਵਾਰ ਨੇ ਕਦੇ ਇਹ ਆਗਿਆ ਨਹੀਂ ਦਿੱਤੀ ਕਿ ਘਰੋਂ ਨੰਗੇ ਪੈਰੀਂ ਆਉਣਾ ਹੈ। ਪੱਗ ਓਪੇ ਤਾਣਾ, ਆਪਣਾ ਕੀਆ ਕਮਾਣਾ। ਧੁੱਪ ਹੋਏਗੀ ਤੇ ਸੜਨਗੇ, ਠੰਡ ਹੋਈ ਤੇ ਠਰਨਗੇ, ਚਿੱਕੜ ਹੋਇਆ ਤੇ ਲਿਬੜਨਗੇ, ਰਾਹ ਵਿੱਚ ਕੱਚ ਕੰਡੇ ਹੋਏ ਤੇ ਪੈਰ ਪਾਟਣਗੇ। ਇਹਦੇ ਚ ਰੱਬ ਦਾ ਕੀ ਕੰਮ ਹੈ ਜੀ? ਜਿੱਦਣ ਰੋਜ਼ ਆਸਾ ਦੀ ਵਾਰ ਗੁਰਦੁਆਰਿਆਂ ਵਿੱਚ ਗਾਈ ਗਈ, ਛੋਡੀ ਲੈ ਪਖੰਡਾ, ਨਾਮ ਲੈ ਜਾਹੇ ਤਰੰਦਾ। ਇੱਕ ਵਾਰੀ ਬੋਲਿਓ ਮੇਰੇ ਨਾਲ, ਛੋਡੀ ਲੈ ਪਖੰਡਾ, ਨਾਮ ਲੈ ਜਾਹੇ ਤਰੰਦਾ। ਆ ਫਿਰ ਤੁਹਾਡੀਆਂ ਮੌਲੀਆਂ ਮੂਲੀਆਂ ਸਭ ਉਤਰ ਜਾਣਗੀਆਂ। ਜਿਹੜਾ ਸਵੇਰੇ ਕੀਰਤਨ ਹੁੰਦਾ ਹੈ, ਉਹ ਕਹਿੰਦੇ ਨੇ ਮਹਾਰਾਜ, ਉਹ ਪਖੰਡ ਛੱਡ ਦੇ ਸਿੱਖਾ, ਮੈਂ ਤੈਨੂੰ ਪਖੰਡੀ ਨਹੀਂ ਸੀ ਬਣਾਇਆ।
ਪਰ ਇਹਦੇ 'ਚ ਕਿਸੇ ਦਾ ਕੀ ਗੇਲਾ ਹੈ? ਅਸੀਂ ਆਪਣੀ ਮਰਿਆਦਾ ਹੀ ਗਵਾ ਲਈ। ਆ ਵੇਖਿਆ ਹੁਣ ਨਵਾਂ ਕੀਰਤਨ, ਇਹਦਾ ਕੀਰਤਨ ਹੁੰਦਾ ਹੈ? ਕਦੇ ਸੁਣਿਆ ਦਰਬਾਰ ਸਾਹਿਬ ਦੇ ਵਿੱਚ? ਸ਼ਬਦ ਕੀ ਹੈ? ਤੂੰ ਮੇਰਾ ਪਿਤਾ ਵਾਹਿਗੁਰੂ ਵਾਹਿਗੁਰੂ, ਤੂੰ ਮੇਰੀ ਮਾਤਾ ਵਾਹਿਗੁਰੂ ਵਾਹਿਗੁਰੂ, ਤੂੰ ਮੇਰਾ ਬੰਧਪ ਵਾਹਿਗੁਰੂ ਵਾਹਿਗੁਰੂ। ਕੀ ਗੁਰੂ ਅਰਜਨ ਸਾਹਿਬ ਤੋਂ ਗਲਤੀ ਹੋ ਗਈ ਕੋਈ ਕਿ ਉਹ ਵਾਹਿਗੁਰੂ ਲਿਖਣਾ ਭੁੱਲ ਹੀ ਗਏ ਵਿੱਚ? ਇੱਕ ਅੱਗੇ ਤੁਰ ਪੈਂਦਾ, 15 ਮਗਰ ਤੁਰ ਪੈਂਦੇ ਨੇ। ਖਾਲਸਾ ਜੀ, ਕੌਣ ਮਾਫ ਕਰੇਗਾ ਤੁਹਾਨੂੰ? ਤੁਸੀਂ ਤੇ ਗੁਰੂ ਰਾਮਦਾਸ ਦੇ ਘਰ ਦੀ ਬੱਧੀ ਮਰਿਆਦਾ ਹੀ ਰੋੜ ਦਿੱਤੀ ਹੈ। ਵਾਹਿਗੁਰੂ ਸਿਮਰਨ ਹੈ। ਬਹਿ ਜਾਓ ਵਾਜੇ ਤਬਲੇ ਲੈ ਕੇ ਘੰਟਾ ਵਾਹਿਗੁਰੂ ਵਾਹਿਗੁਰੂ ਕਰੋ, ਕਿਉਂ ਨਾ ਕਰੋ, ਪਰ ਇਦਾਂ ਨਹੀਂ, ਇਦਾਂ ਨਹੀਂ। ਹੁਣ ਸ਼ਬਦ ਹੈ, ਬਿਸਰ ਗਈ ਸਭ ਤਾਤ ਪਰਾਈ ਵਾਹਿਗੁਰੂ ਵਾਹਿਗੁਰੂ, ਜਬ ਤੇ ਸਾਧ ਸੰਗਤ ਮੋਹਿ ਪਾਈ ਵਾਹਿਗੁਰੂ ਵਾਹਿਗੁਰੂ। ਇਹ ਕੀ ਹੋਇਆ ਬਈ? ਇਹ ਤੇ ਸੁਣਿਆ ਸੀ ਵੀ ਹਰ ਸਾਲ ਨਵਾਂ ਮੋਬਾਈਲ ਆਉਂਦਾ ਤੇ ਰੋਜ਼ ਉਹਦੇ ਚ ਨਵੇਂ ਵਰਜਨ ਆਉਂਦੇ ਨੇ। ਖਾਲਸਾ ਜੀ, ਤਕੜੇ ਹੋ ਜਾਓ। ਇਹ ਚਾਰ ਪੈਸੇ ਕਮਾਉਣ ਵਾਲੇ ਲੋਕਾਂ ਦਾ ਵਿਰੋਧ ਕਰਨਾ ਪਏਗਾ ਤੁਹਾਨੂੰ। ਉਹਨੂੰ ਕਹੋ ਜੇ ਤੈਨੂੰ ਵਾਹਿਗੁਰੂ ਕਹਿਣਾ ਆਉਂਦਾ, ਅੱਧਾ ਘੰਟਾ ਵਾਹਿਗੁਰੂ ਕਹਿ, ਬੋਲੋ, ਅੱਧਾ ਘੰਟਾ ਸਿਮਰਨ ਕਰੋ, ਕੋਈ ਇਤਰਾਜ਼ ਹੈ? ਵਾਹਿਗੁਰੂ ਗੁਰ ਮੰਤਰ ਹੈ, ਪਰ ਗੁਰਬਾਣੀ ਦੇ ਰੂਪ ਨੂੰ ਵਿਗਾੜਨਾ, ਜਿਵੇਂ ਉਹ ਸੰਪਟ ਪਾਠ ਵਾਲੇ ਕਰਦੇ ਨੇ, ਇੱਕ ਪੰਕਤੀ ਪੜ੍ਹ ਲਈ, ਇੱਕ ਬਾਹਰੋਂ ਫੇਰ ਪੜ੍ਹ ਲਈ, ਇੱਕ ਫੇਰ ਪੰਕਤੀ ਪੜ੍ਹ ਲਈ, ਇੱਕ ਬਾਹਰੋਂ ਫੇਰ ਪੜ੍ਹ ਲਈ। ਕੀ ਕਹਿਣਾ ਚਾਹੁੰਦੇ? ਗੁਰੂ ਅਰਜਨ ਸਾਹਿਬ ਜੀ ਤੋਂ ਕੋਈ ਭੁੱਲ ਹੋ ਗਈ? ਭਾਈ ਗੁਰਦਾਸ ਜੀ ਨੂੰ ਬਾਣੀ ਲਿਖਣੀ ਨਹੀਂ ਆਈ? ਭਾਈ ਮਤੀ ਦਾਸ ਨੇ ਸ਼ਹਾਦਤ ਦਿੱਤੀ, ਪਾਠ ਜਪਜੀ ਦਾ ਕੀਤਾ, ਕੀ ਉਹ ਨਾਲ ਵਾਹਿਗੁਰੂ ਵਾਹਿਗੁਰੂ ਕਹਿੰਦੇ ਸੀ? ਖਾਲਸਾ ਜੀ, ਬਚੋ ਇਹਨਾਂ ਤੋਂ, ਛੋਡੀ ਲੈ ਪਖੰਡਾ। ਇਹ ਕਰਮ ਕਾਂਡ ਨੇ। ਕੀਰਤਨ ਨੂੰ ਕੀਰਤਨ ਕਰੋ, ਕਥਾ ਨੂੰ ਕਥਾ ਕਰੋ, ਸਿਮਰਨ ਨੂੰ ਸਿਮਰਨ ਕਰੋ। ਅੱਧਾ ਘੰਟਾ ਕਰੋ, ਘੰਟਾ ਕਰੋ, ਵਾਹਿਗੁਰੂ ਵਾਹਿਗੁਰੂ ਕਰੋ।
ਮੈਂ ਬੇਨਤੀ ਕਰ ਰਿਹਾ ਸੀ, ਅਸੀਂ ਦਰਬਾਰ ਦੇ ਵਿੱਚੋਂ ਇਹ ਛੱਡ ਦਿੱਤਾ। ਜੇ ਤੁਸੀਂ ਜਪਜੀ ਸਾਹਿਬ ਕਿਤੇ ਇਦਾਂ ਪੜ੍ਹਿਆ ਹੁੰਦਾ, ਇੱਕ ਵਾਰੀ ਮੇਰੇ ਨਾਲ ਤਿੰਨ ਵਾਰੀ ਤੁਸੀਂ ਬੋਲਣਾ ਹੈ, ਪਾਪੀ ਪੁੰਨੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾ, ਆਪੇ ਬੀਜ ਆਪੇ ਹੀ ਖਾ, ਆਪੇ ਬੀਜ। ਨਹੀਂ, ਹੁਣ ਇਦਾਂ ਨਹੀਂ, ਹੁਣ ਆਪਾਂ ਨੂੰ ਇਦਾਂ ਲੱਗਦਾ ਵੀ ਗਿਆਨੀ ਜੀ ਫਿਰ ਤੁਸੀਂ ਕੀ ਕਰੋਗੇ, ਵੀ ਤੁਹਾਨੂੰ ਤੇ ਰੱਖਿਆ ਹੀ ਇਸੇ ਕਰਕੇ ਤਨਖਾਹ ਤੇ ਅਸੀਂ ਕਿ ਸਾਰੀਆਂ ਮਾਫੀਆਂ ਸਾਡੀਆਂ ਤੁਸੀਂ ਮੰਗੋਗੇ। ਨਹੀਂ, ਕੋਈ ਕਿਸੇ ਲਈ ਕੁਝ ਨਹੀਂ ਕਰ ਸਕਦਾ। ਇਹ ਕਰਮੀ ਆਪੋ ਆਪਣੀ, ਕਰਮੀ ਆਪੋ ਕਰਮੀ ਆਪੋ। ਹੁਣ ਬੋਲੋ, ਆਪੇ ਬੀਜ ਆਪੇ ਬੀਜ। ਨਹੀਂ ਨਹੀਂ, ਤੁਸੀਂ ਗਾਂਹ ਤੁਰ ਪੈਂਦੇ ਹੋ। ਇਹ ਗੱਲ ਬਣਨੀ ਨਹੀਂ ਤੇ ਹੁਣੇ 2 ਮਿੰਟ 'ਚ ਬਣ ਜਾਣੀ ਹੈ। ਆਪੇ ਬੀਜ ਆਪੇ ਹੀ ਖਾ। ਨਹੀਂ, ਮੇਰੇ ਨਾਲ ਬੋਲੋਗੇ ਨਾ, ਤੁਹਾਨੂੰ ਗੱਲ ਸਮਝ ਆਏਗੀ। ਮੈਂ ਬੋਲਦਾ ਆਪੇ ਬੀਜ, ਤੁਸੀਂ ਵੀ ਕਹਿਣਾ ਆਪੇ ਬੀਜ। ਫਿਰ ਮੈਂ ਬੋਲਾਂਗਾ ਆਪੇ ਖਾ, ਫਿਰ ਤੁਸੀਂ ਕਹਿਣਾ ਆਪੇ ਖਾ। ਫਿਰ ਤੁਹਾਨੂੰ ਸਮਝ ਆ ਜਾਏਗੀ, ਪਾਪ ਕਮਾਵਦਿਆ ਤੇਰਾ ਕੋਈ ਨਾ ਬੇਲੀ ਰਾਮ। ਫਿਰ ਸਮਝ ਆਏਗੀ। ਸਾਡੀ ਜ਼ਿੰਦਗੀ ਬਦਲਦੀ ਕਿਉਂ ਨਹੀਂ? ਇਸੇ ਕਰਕੇ ਨਹੀਂ ਬਦਲਦੀ। ਅਸੀਂ ਧਰਮ ਦਾ ਮੂਲ ਜਿਹੜਾ ਸਿਧਾਂਤ ਸੀ ਉਹ ਛੱਡ ਦਿੱਤਾ। ਗੁਰੂ ਹਰਗੋਬਿੰਦ ਪਿਤਾ ਮਹਾਰਾਜ ਨੇ ਚੰਦੂ ਫੜਿਆ, ਚੰਦੂ ਨੂੰ ਲਿਆ ਕੇ ਉੱਥੇ ਬੱਧਾ ਜਿੱਥੇ ਮਹਾਰਾਜ ਦੇ ਸਿੱਖਾਂ ਦੇ ਘੋੜਿਆਂ ਦੇ ਮਗਰ ਕੁੱਤੇ ਬੱਧੇ ਹੋਏ ਸੀ। ਚੰਡਾਲਾਂ ਨੇ ਕੁੱਤੇ ਵਾਲੀ ਗਤ ਕੀਤੀ, ਜਿਵੇਂ ਕੁੱਤੇ ਨੂੰ ਭਾਂਡੇ ਵਿੱਚ ਬੁਰਕੀਆਂ ਤੋੜ ਕੇ ਰੋਟੀ ਪਾਈ ਦੀ ਆ, ਚੰਦੂ ਨੂੰ ਵੀ ਪਈ ਹੈ। ਇੱਕ ਹੁਕਮ ਕੀਤਾ, ਇਹ ਮਰਨਾ ਨਹੀਂ ਚਾਹੀਦਾ, ਇਹਨੂੰ ਜਿਉਂਦਾ ਰੱਖਣਾ ਹੈ। ਅਜੇ ਦਿੱਲੀ ਤੋਂ ਲੈ ਕੇ ਲਾਹੌਰ ਤੱਕ ਇਹਨੂੰ ਕਈ ਸ਼ਹਿਰਾਂ ਦੇ ਵਿੱਚ ਘੁਮਾਉਣਾ ਹੈ, ਲੋਕਾਂ ਨੂੰ ਦੱਸਣਾ ਹੈ ਕਿ ਜੇ ਪਾਪ ਕਰੋਗੇ ਤਾਂ ਉਹਦੀ ਸਜ਼ਾ ਇਹ ਹੁੰਦੀ ਹੈ। ਇਸ ਕਰਕੇ ਭਾਈ, ਆਪੇ ਬੀਜ ਆਪੇ ਹੀ ਖਾ, ਆਪੇ ਬੀਜ ਆਪੇ ਹੀ ਖਾ, ਆਪੇ ਬੀਜ ਆਪੇ ਹੀ ਖਾ। ਇਹ ਜਪਜੀ ਸਾਹਿਬ ਹੈ। ਪੜ੍ਹੋਗੇ ਅੱਜ ਤੋਂ ਬਾਅਦ?
ਜੇ ਪੜ੍ਹੋਗੇ ਤੁਹਾਡਾ ਭਲਾ ਹੋ ਜਾਏਗਾ, ਪਰ ਪੜ੍ਹਿਓ ਅੰਮ੍ਰਿਤ ਵੇਲੇ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਫਿਰ ਕੀ ਹੋਏਗਾ? ਕਰਮੀ ਆਵੇ ਕੱਪੜਾ। ਕਰਮੀ ਨੂੰ ਕੀ ਕਹਿੰਦੇ ਨੇ ਭਲਾ? ਬਖਸ਼ਿਸ਼। ਉੱਤੋਂ ਦਰ ਖੁੱਲੇਗਾ। ਨਦਰੀ ਮੋਖ ਦਵਾਰ, ਜਿਹਨੂੰ ਤੁਸੀਂ ਕਹਿੰਦੇ ਹੋ ਨਾ ਕਿ ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ, ਇਹ ਫਿਰ ਨਦਰ।